ਪੰਜਾਬ 'ਚ ਵੱਧ ਰਹੇ ਨਸ਼ਿਆਂ ਨੇ ਕਈ ਲੋਕਾਂ ਦੇ ਘਰ ਨੇ ਤਬਾਹ ਕਰ ਦਿੱਤੇ ਨੇ, ਤਾਂ ਉੱਥੇ ਹੀ ਕੁਝ ਐਦਾਂ ਦੇ ਲੋਕ ਵੀ ਨੇ ਜਿਹੜੇ ਸਮੇਂ ਸਿਰ ਨਸ਼ੇ ਨੂੰ ਛੱਡ ਦਿੰਦੇ ਨੇ ਤੇ ਆਪਣੀ ਅਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਸਵਾਰਦੇ ਨੇ। ਅਜਿਹਾ ਇੱਕ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਜੋੜਾ ਪਿਛਲੇ 10 ਸਾਲਾਂ ਤੋਂ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ ਹੈ। ਉਹਨਾਂ ਨੇ ਹੁਣ ਤੱਕ ਕਰੀਬ 1 ਕਰੋੜ ਰੁਪਏ ਦਾ ਨਸ਼ਾ ਜਿਹੜਾ ਉਹ ਕਰ ਚੁੱਕੇ ਨੇ। ਉਹ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਦੀ ਜ਼ਿੰਦਗੀ ਹੈ ਜਿਹੜਾ ਉਹ ਸਵਰ ਜੇ, ਇਸ ਕਰਕੇ ਉਹ ਨਸ਼ਾ ਨੂੰ ਛੱਡਣਾ ਚਾਹੁੰਦੇ ਨੇ। ਉਹਨਾਂ ਨੇ ਹੁਣ ਨਸ਼ਾ ਛੁਡਾਊ ਕੇਂਦਰ 'ਚ ਵੀ ਦਾਖਲਾ ਲਿੱਤਾ ਹੈ। ਆਖਰ ਕੀ ਕਾਰਨ ਰਹੇ ਹੋਣਗੇ ਉਹਨਾਂ ਦੇ ਇਸ ਨਸ਼ੇ ਦੇ ਵਿੱਚ ਜਾਣ ਦੇ, ਜਾਣਾਂਗੇ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਮੈਂ ਹਾਂ ਪੂਨਮ ਰਤੋੜੀ, ਤੁਸੀਂ ਵੇਖ ਰਹੇ ਹੋ ਪੰਜਾਬ ਐਕਸ ਨਿਉਜ਼।
ਭਾਈ ਕਿਲੋ ਦੇ ਹਿਸਾਬ ਨਾਲ ਤੇ ਪੀ ਗਿਆ ਹੋਣਾ ਵਾ, ਥੋੜ੍ਹਾ ਥੋੜ੍ਹਾ ਕਰਕੇ। ਜੇ ਇਕੱਠੇ ਦੀ ਗੱਲ ਕਰੀਏ ਤਾਂ ਫਿਰ ਕਿਲੋ ਦੇ 1.5 ਕਿਲੋ ਪੀ ਗਏ ਹੋਣੇ ਆ। ਮੈਂ ਕੀ ਕਦੀ ਲਾਲਚ ਨਹੀਂ ਕੀਤਾ ਉੱਦਾਂ, ਮੈਂ ਪੀਂਦੇ ਰਹੇ ਹਾਂ, ਲਿਮਟ ਨਾਲ ਪੀਂਦੇ ਰਹੇ ਹਾਂ, ਕਦੀ ਲਾਲਚ ਨਹੀਂ ਕੀਤਾ।
ਕਿੰਨੇ ਰੁਪਏ ਬਰਬਾਦ ਕੀਤੇ ਹੁਣ ਤੱਕ ਨਸ਼ੇ?
ਲੱਖਾਂ ਕਰੋੜਾਂ ਕੀਤੇ ਹੀ ਹੋਣੇ ਆ ਭਾਈ, ਹਰ ਇੱਕ ਨੇ ਕੀਤੇ ਆ, ਪਰ ਲੋਕੀ ਵੀ ਆਪਣੇ 35 35 40 40 ਕਿੱਲੇ ਖਾ ਗਏ ਆ, ਤਾਂ ਆਪਾਂ ਤੇ ਫਿਰ ਕਰੋੜ ਰੁਪਈਆ ਕਹਿੰਦੇ ਆ। ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਇੰਨਾ ਜ਼ਮੀਨਾਂ ਜਮੂਨਾਂ ਵੇਚ ਛੱਡੀਆਂ ਵਾ, ਕਰੋੜਾਂ ਅਰਬਾਂ ਦੀਆਂ ਜਿਹੜੀਆਂ ਜ਼ਮੀਨਾਂ, ਉਹ ਲੋਕਾਂ ਨੇ ਧੂੰਆਂ 'ਚ ਉਡਾਤੀਆਂ, ਆਪਾਂ ਤੇ ਫਿਰ 1 ਕਰੋੜ ਕਹਿੰਦੇ ਆ।
ਇਹ ਨਸ਼ਾ ਆਉਂਦਾ ਕਿੱਥੋਂ ਹੈ, ਕਿੱਥੋਂ ਤੋਂ ਲੈ ਕੇ ਆਉਂਦੇ?
ਇਹ ਨਹੀਂ ਭਾਜੀ ਪਤਾ ਸਾਨੂੰ, ਤੇ ਅੰਮ੍ਰਿਤਸਰ ਤੱਕ ਪਤਾ ਵਾ ਜਾਂ ਸਾਡੇ ਕੈਂਪ ਤੱਕ ਪਤਾ ਵਾ, ਬਾਕੀ ਨਹੀਂ ਸਾਨੂੰ ਪਤਾ।
ਹੁਣ ਕੀ ਮਨ ਦੇ ਵਿੱਚ ਹੈਗਾ?
ਬਸ ਭਾਈ ਛੱਡਣਾ ਵਾ, ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ, ਪੜ੍ਹਾਉਣਾ ਲਿਖਾਉਣਾ ਵਾ ਬਸ।
ਇਹ ਕਿਹੜੀ ਕੁੜੀ ਹੈ ਤੁਹਾਡੇ ਕਿੱਦਾਂ ਸੰਪਰਕ ਚ ਆਈ?
ਇੱਦਾਂ ਹੀ ਯਾਰ ਦੋਸਤ ਦੇ ਥਰੀਏ। ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ, ਛੱਡ ਪਰਾਂ ਹੁਣ ਸਾਜੀ ਛੱਡੋ, ਇਹਦਾ ਰਿਸ਼ਤਾ ਹੋ ਗਿਆ ਵਾ, ਨਾ ਕਰੋ। ਮੈਂ ਕਿਹਾ ਇੱਕ ਵਾਰੀ ਮਿਲਾ ਦੇ, ਬਾਅਦ 'ਚ ਜੋ ਜਿੱਦਾਂ ਦੇ ਉਹਦੀ ਮਰਜ਼ੀ ਹੈਗੀ ਉੱਦਾਂ ਕਰ ਲਾਂਗੇ। ਉਹ ਰੱਬ ਦੀ ਉਦੋਂ ਮਿਹਰ ਹੀ, ਕਿਰਪਾ ਹੀ ਆਪਣੇ 'ਤੇ। ਚਲੋ ਪੈਸੇ ਧੇਲੇ ਦੀ ਗਲਤ ਕੰਮ ਵੀ ਨਹੀਂ ਕਰਦੇ ਸੀ ਉਦੋਂ, ਜਦੋਂ ਨਵਾਂ ਨਵਾਂ ਮਿਲਿਆ ਇਹਨੂੰ। ਉਦੋਂ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੀ ਹੋਟਲ 'ਚ ਹੀ, ਮੈਂ ਕਿਹਾ ਚਾਂਦੀ ਦਾ ਛੱਲਾ ਲੈ ਕੇ ਆ, ਇਹਨੂੰ ਪਵਾ ਤਾ ਨਾਲ ਹੀ ਮੈਂ ਉਸੇ ਲਈ।
ਇਹ ਫਿਰ ਇਹਨੇ ਕਦੋਂ ਨਸ਼ਾ ਸਟਾਰਟ ਕੀਤਾ?
ਇਹ ਤਾਂ ਵਿਆਹ ਤੋਂ ਬਾਅਦ, ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ, ਜਦੋਂ ਵੱਡੀ ਗੁੜੀਆ ਜਿਹੜੀ ਉਹ ਉਦੋਂ ਹੋ ਗਈ, ਉਸ ਤੋਂ ਬਾਅਦ ਚਾਲੂ ਕੀਤਾ ਇਹਨੇ।
ਹੁਣ ਕਿੰਨਾ ਚਿਰ ਹੋ ਗਿਆ ਆਪਣਾ ਇਲਾਜ ਕਰਾ ਰਹੇ ਇੱਥੇ?
ਇੱਥੇ ਸਾਨੂੰ 15-16 ਦਿਨ ਹੋ ਗਏ ਆ ਜੀ। ਹੁਣ ਤੇ ਜੀਭ ਵਾਲੀ ਗੋਲੀ ਵੀ ਛੱਡਤੀ ਹੈ, ਜਿਹੜੀ ਜੀਭ ਥੱਲੇ ਗੋਲੀ ਰੱਖਦੇ ਨਾ।
ਹੁਣ ਮਨ ਬਣਾ ਲਿਆ ਨਸ਼ਾ ਛੱਡਣ ਦਾ?
ਮਨ ਬਣਾ ਲਿਆ ਬਸ।
2012 'ਚ ਸਾਡਾ ਵਿਆਹ ਹੋਇਆ ਸੀਗਾ ਤੇ 17 'ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ।
ਪਹਿਲੀ ਵਾਰੀ ਕਦੋਂ ਲਾਇਆ ਜੀ?
ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ, ਉਦੋਂ ਲਾਇਆ ਸੀ।
ਕੀ ਸੋਚ ਕੇ ਲਾਇਆ?
ਬਸ ਸਰਵਾਈਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ, ਤੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਵਾ, ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਉਣ ਗਈ ਸੀ ਹੋਸਪਿਟਲ।
ਦਿਨ 'ਚ ਕਿੰਨਾ ਨਸ਼ਾ ਕਰਦੇ ਹੋ? ਕਿਹੜੇ ਕੋਲੋਂ?
ਮੈਂ ਸਵੇਰੇ, ਸ਼ਾਮ ਤੇ ਰਾਤੀ, ਤਿੰਨ ਟਾਈਮ।
ਕਿਹਦੇ ਨਾਲ ਬਹਿ ਕੇ ਲਾਉਂਦੇ ਰਹੇ? ਇਹਨੇ ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਇਹਨੇ?
ਇਹਨਾਂ ਰੋਕਿਆ ਇਹਨਾਂ ਨੇ ਬੜਾ, ਬੋਲਦੇ ਹੁੰਦੇ ਸੀ ਕਿ ਇਹ ਇੰਜੈਕਟ ਕਰਦੇ ਸੀ ਤੇ ਮੈਂ ਪੰਨੀ ਤੇ ਲਾਉਂਦੀ ਸੀ। ਇਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਉਹ ਮਤਲਬ ਬਾਥਰੂਮ 'ਚ ਚੱਲ ਜਾ ਜਾਂ ਕਿਤੇ ਚੱਲ ਜਾ, ਜਾਂ ਇਹ ਚੱਲ ਜਾਂਦੇ ਹੁੰਦੇ ਸੀ ਜਾਂ ਮੈਂ ਚੱਲ ਜਾਂਦੀ ਹੁੰਦੀ ਸੀ।
ਓਕੇ।
ਉੱਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ। ਹਾਂਜੀ।
ਕਿੰਨਾ ਨਸ਼ਾ ਪੀ ਲਿਆ ਹੈਗਾ ਹੁਣ ਤੱਕ?
ਸਰ, ਕੋਈ ਗਿਣਤੀ ਨਹੀਂ ਆ ਕਿ ਅਸੀਂ ਕਿੰਨਾ ਕੁ ਨਸ਼ਾ ਪੀ ਗਏ। ਆਪਣਾ ਗਹਿਣਾ ਗੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ। ਅਗਾਂਹ ਬੱਚਿਆਂ ਵਾਸਤੇ ਕੁਛ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ੍ਹ ਨੂੰ ਸੌਖੀ ਜ਼ਿੰਦਗੀ ਜੀ ਸਕਣ। ਅਤੇ ਹੁਣ ਅਸੀਂ ਇਹੀ ਕਹਿੰਦੇ ਹਾਂ ਕਿ ਬਸ ਅਸੀਂ ਹਟਣਾ ਵਾ, ਹਟ ਗਏ ਹਾਂ ਕੁਛ, ਹਟ ਜਾ, ਹੌਲੀ ਹੌਲੀ ਹਟ ਜਾਂਗੇ, ਕੋਸ਼ਿਸ਼ ਕਰਾਂਗੇ ਹਟਣ ਦੀ।
ਪਰਿਵਾਰ 'ਚ ਪਤਾ ਕਿਸੇ ਨੂੰ?
ਹਾਂਜੀ, ਮੰਮਾ ਨੂੰ ਪਤਾ ਹੈ।
ਕਿਹਨੂੰ ਕਿਹਨੂੰ? ਇੱਧਰ ਸੱਸ ਨੂੰ ਪਤਾ ਜੀ?
ਹਾਂਜੀ, ਉਹਨਾਂ ਨੂੰ ਬੜਾ ਰੋਕਿਆ ਉਹਨਾਂ ਨੇ ਸਰ।
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਦੀ?
ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ, ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ। ਅਤੇ ਫਿਰ ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਵੜਨਾ, ਸਾਡੇ ਘਰ ਨਹੀਂ ਵੜਨਾ, ਸਾਡੇ ਬੱਚਿਆਂ 'ਤੇ ਵੀ ਅਗਾਂਹ ਅਸਰ ਪੈਂਦਾ ਆ। ਅਤੇ ਬਸ ਹੁਣ ਇਹੀ ਇਹੀ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜਿਓ ਜੇ ਨਹੀਂ ਠੀਕ ਹੋਣਾ ਤਾਂ। ਅਤੇ ਬਸ ਹੁਣ ਅਸੀਂ ਇਹੀ ਕਹਿੰਦੇ, ਹੁਣ ਮਨ 'ਚ ਇਹੀ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ।
ਹੁਣ ਮਨ 'ਚ ਕੀ ਧਾਰਿਆ?